ਉਹ ਕੁੜੀ ਦਾ ਸੱਟ ਵੱਜੀ, ਉਹਦੇ ਕੁੜੀ ਦਾ ਰੋੜਾ ਵੱਜਿਆ, ਉਹ ਰੋੜਾ ਵੱਜਿਆ ਕੁੜੀ ਦਾ। ਸਾਰਿਆਂ ਦੇ ਪਰਚਾ ਕਰਾਓ ਇਹਨਾਂ ਦੇ, ਸਾਰਿਆਂ ਦੇ ਪਰਚਾ ਕਰਾਓ ਇਹਨਾਂ ਦੇ।
ਨਹੀਂ ਯਾਰ, ਇਹ ਤਾਂ ਐ ਨਾ ਕਰੋ ਤੁਸੀਂ, ਠੀਕ ਆ ਲੜੇ।
ਇਹਨੇ ਸਾਰਿਆਂ ਦੇ ਪਰਚਾ ਕਰਾਓ ਇਹਨਾਂ ਦੇ।
ਆ ਯਾਰ, ਆ ਗੱਡੀਆਂ ਯਾਰ ਸਾਰੋ।
ਐ ਵੇਖ। ਜਾਮ ਲੱਗੂ ਅੱਜ। ਓਏ ਓਏ, ਲੇਟ ਜੋ, ਲੇਟ ਜੋ, ਲੇਟ ਜੋ, ਲੇਟ ਜੋ, ਤੁਹਾਨੂੰ ਮੈਂ ਕਹਿੰਦਾ ਲੇਟ ਜੋ, ਲੇਟ ਜੋ, ਤੁਹਾਨੂੰ ਮੈਂ ਕਹਿੰਦਾ।
ਮੇਰੇ ਨਾਲ ਗੱਲ ਕਰੋ,
ਨਹੀਂ, ਤੁਹਾਡੇ ਬੰਦਿਆਂ ਨੇ ਮਾਰਿਆ।
ਕਿਹਨੇ ਮਾਰਿਆ ਯਾਰ? ਮੇਰੀ ਗੱਡੀ ਤੂੰ ਕਿਵੇਂ ਰੋਕੇਗਾ? ਤੂੰ ਮੇਰੀ ਗੱਡੀ ਰੋਕਦਾ ਹੱਕ ਰਹੇਗਾ?
ਗੋਰੇ ਉੱਠ ਯਾਰ, ਕੱਢ ਦੇ ਮੇਰੇ ਭਰਾ, ਮੇਰੇ ਉੱਪਰੋਂ ਕੱਢ ਦੇ ਯਾਰ।
ਮੈਂ ਮੈਂ ਸੱਚੀ ਚੜਾ ਦੂੰ ਉੱਤੋਂ, ਮੈਂ ਪਿੱਛੇ ਮੁੜ ਕੇ ਵੀ ਨੀ ਦੇਖਦਾ।
ਕੱਢ ਦੇ ਯਾਰ, ਹੈਲੋ, ਇੱਥੇ ਕੁੱਟਿਆ ਭਰਾ ਤੂੰ।
ਕੱਢ ਦੇ ਤੂੰ। ਕਿਹਨੇ ਕਿਹਨੇ ਕੁੱਟਿਆ ਯਾਰ?
ਹੁਣ ਤਾਂ ਆਇਆ ਕਿਹੜੀ, ਹੁਣ ਤਾਂ ਹੁਣ ਆਇਆ, ਹੁਣ ਆਏ ਆ। ਹਲੋ, ਮਾੜਾ ਸਾਈਡ ਹੋ ਯਾਰ ਬਾਈ।
ਮੁੰਡਿਆਂ ਨੇ, ਗੱਡੀ ਵਾਲਿਆਂ ਨੇ। ਇੱਕ ਮਿੰਟ ਵੀਰੇ, ਇੱਕ ਮਿੰਟ। ਆਪਣੇ ਜਮਾਨੇ ਵਾਲੇ ਮੁੰਡੇ
ਇਹ ਦੇਖੋ ਜੀ, ਆਹ ਆਪਣੇ ਨਿਹੰਗ ਸਾਹਿਬ ਨੇ, ਇਹ ਇਹ ਕਹਿੰਦੇ ਨੇ ਸਾਡੇ ਦਮਾਲੇ ਨੂੰ ਹੱਥ ਪਾਇਆ, ਅਸੀਂ ਆਪ ਪੱਗਾਂ ਵਾਲੇ ਬੰਦੇ ਆ ਜੀ।
ਉਹ ਆਲਾ ਦੇ ਹੁਣ
ਵੀ ਆ ਲੈਂਦੇ ਡਿਪਟੀ ਫੋਨ ਲਾ। ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ ਪਰਸੋਂ ਵੀ, ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ। ਮੈਂ ਇਹਨੂੰ ਕਿਹਾ ਵੀਡੀਓ ਅਸੀਂ ਆਪਣੀ ਮੁੰਡੇ ਬ- ਬਣਾ ਰਹੇ ਨੇ, ਤੁਹਾਡੀ ਵੀਡੀਓ ਨਹੀਂ ਬਣੀਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥੇ ਪਾਈ ਹੋਏ, ਇਹਨਾਂ ਨੇ ਡਾਂਗਾ ਚੱਕ ਲੀਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਵਿੱਚੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਇਹ ਸਰ ਇਹਨਾਂ ਦੇ ਕਬੱਡੀ।
ਆਹ ਦੇਖੋ।
ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ, ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਆਹ ਦਿਖਾਓ ਪਹਿਲਾਂ। ਉਹਦੇ ਅੱਖਾਂ 'ਚ ਵੜਿਆ।
ਆ ਇੰਨੀ ਪਬਲਿਕ ਖੜੀ, ਕੋਈ ਬੰ- ਬੰਦੇ ਕੋਈ ਇਹਨਾਂ ਦੇ ਵਿਊ ਲਿਓ ਪੂਰੀ ਪਬਲਿਕ ਦੇ, ਪੁੱਛੋ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਕਿ ਨਹੀਂ ਕੀਤੀ ਕੀ, ਪੁੱਛੋ ਇਹਨਾਂ ਨੂੰ।
ਨਹੀਂ, ਇਹ ਬਦਮਾਸ਼ੀ ਕਾਦੀ ਆ?
ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜੇ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗਵਰਨਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਦਿਖਾਓ ਕਿਸਾਨ ਯੂਨੀਅਨ ਦਾ, ਹਾਂਜੀ ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਵੀ ਇਹ ਇਨੋਵਾ ਗੱਡੀ ਨਿਕਲੀ ਆ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਰੀ ਇਹਨਾਂ ਨੇ ਵਿੰਗੀ ਗੱਲ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਤੇ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ਏਬੀਸੀ ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਇਸ ਵੇਲੇ ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਇਹਨਾਂ ਟੋਲ ਟੈਕਸ ਵਾਲਿਆਂ ਦੀ, ਗੁੰਡੇ ਪਾਲੇ ਹੋਏ ਇਹਨਾਂ ਨੇ ਇੱਕ ਹਿਸਾਬ।